ਅਸੀਂ ਰਿਫਲੈਕਟਰ ਦੇ ਲਾ ਕੇ ਇਹਨਾਂ ਨੂੰ ਚੇਤਾਵਨੀ ਦਿੱਤੀ ਕਿ ਵੀ ਤੁਸੀਂ ਆਪਣੇ ਰਿਫਲੈਕਟਰ ਲਾਓ। ਤੋ ਲਗਾਉਣ ਦੇ ਬਾਅਦ ਇਹਨਾਂ ਨੂੰ ਬਾਰ-ਬਾਰ ਬੇਨਤੀ ਵੀ ਕੀਤੀ ਜਾਂਦੀ ਹੈ ਕਿ ਵੀ ਆਪਣੀ ਜਾਨ ਦੀ ਸੁਰੱਖਿਆ ਕਰੋ, ਦੂਜਿਆਂ ਦੀ ਵੀ ਸੁਰੱਖਿਆ ਕਰੋ।
ਧੁੰਦ ਕਾਰਨ ਖੰਨਾ ਪੁਲਿਸ ਨੇ ਵਾਹਨਾਂ ਤੇ ਲਗਾਏ ਰਿਫਲੈਕਟਰ ਅਤੇ ਨਜਾਇਜ਼ ਕਬਜ਼ਾ ਧਾਰਿਆਂ ਨੂੰ ਦਿੱਤੀ ਚੇਤਾਵਨੀ। ਖੰਨਾ ਟ੍ਰੈਫਿਕ ਪੁਲਿਸ ਵੱਲੋਂ ਧੁੰਦ 'ਚ ਹਾਦਸਿਆਂ ਨੂੰ ਰੋਕਣ ਲਈ ਡਰਾਈਵਰਾਂ ਨੂੰ ਕੀਤਾ ਗਿਆ ਜਾਗਰੂਕ। DSP ਕਰਮਵੀਰ ਤੂਰ ਅਤੇ ਇੰਚਾਰਜ ਕੁਲਜੀਤ ਸਿੰਘ ਦੀ ਅਗਵਾਈ ਹੇਠ ਅਮਲੋਹ ਰੋਡ ਚੌਂਕ ਤੇ ਵਿਸ਼ੇਸ਼ ਮੁਹਿੰਮ ਚਲਾਈ ਗਈ।
नमस्कार, Tej Report चौबीस में आप सभी का स्वागत है। Tej Report चौबीस न्यूज देखिए तेजिंदर सिंह आर्टिस्ट व ओम की रिपोर्ट, विशेष कवरेज।
ਵਾਹਨਾਂ ਤੇ ਰਿਫਲੈਕਟਰ ਲਾਏ ਗਏ ਅਤੇ ਜੀਟੀ ਰੋਡ ਤੇ ਨਜਾਇਜ਼ ਕਬਜ਼ੇ ਕਰਨ ਵਾਲਿਆਂ ਨੂੰ ਡੀਐਸਪੀ ਟ੍ਰੈਫਿਕ ਤੂਰ ਨੇ ਚੇਤਾਵਨੀ ਦਿੱਤੀ ਕਿ ਅਗਰ ਟ੍ਰੈਫਿਕ 'ਚ ਵਿਘਨ ਪਾਇਆ ਤਾਂ ਸਖਤ ਕਾਰਵਾਈ ਹੋਵੇਗੀ। ਧੁੰਦ ਵਿੱਚ ਸੁਰੱਖਿਅਤ ਡਰਾਈਵਿੰਗ ਲਈ ਵਾਹਨ ਤੇ ਅੱਗੇ ਪਿੱਛੇ ਰਿਫਲੈਕਟਰ ਟੇਪ ਜ਼ਰੂਰ ਲਗਾਓ। ਹਮੇਸ਼ਾ ਲੋ ਬੀਮ ਹੈਡਲਾਈਟਾਂ ਅਤੇ ਫੋਗ ਲਾਈਟਾਂ ਦੀ ਵਰਤੋਂ ਕਰੋ। ਅਗਲੇ ਵਾਹਨ ਤੋਂ ਆਮ ਨਾਲੋਂ ਜ਼ਿਆਦਾ ਦੂਰੀ ਰੱਖੋ। ਧੁੰਦ ਵਿੱਚ ਗੱਡੀ ਦੀ ਸਪੀਡ ਹੌਲੀ ਰੱਖੋ। ਮੋੜ ਕੱਟਣ ਵੇਲੇ ਕਾਫੀ ਪਹਿਲਾਂ ਇੰਡੀਕੇਟਰ ਦੀ ਵਰਤੋਂ ਕਰੋ। ਇਹਨਾਂ ਨਿਯਮਾਂ ਦੀ ਪਾਲਣਾ ਕਰਕੇ ਅਸੀਂ ਆਪਣੀ ਅਤੇ ਦੂਜਿਆਂ ਦੀ ਜਾਨ ਬਚਾ ਸਕਦੇ ਹਾਂ। ਖੰਨਾ ਪੁਲਿਸ ਦੇ ਇਹਨਾਂ ਯਤਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ। ਸੁਰੱਖਿਅਤ ਰਹੋ।
ਮਾਨਯੋਗ ਐਸਐਸਪੀ ਸਾਹਿਬ ਖੰਨਾ ਦੇ ਦਿਸ਼ਾ ਨਿਰਦੇਸ਼ ਤੋਂ ਅੱਜ ਕਾਫੀ ਤਕਰੀਬਨ ਵਾਹਨਾਂ ਨੂੰ ਅਸੀਂ ਰਿਫਲੈਕਟਰ ਦੇ ਲਾ ਕੇ ਇਹਨਾਂ ਨੂੰ ਚੇਤਾਵਨੀ ਦਿੱਤੀ ਕਿ ਵੀ ਤੁਸੀਂ ਆਪਣੇ ਰਿਫਲੈਕਟਰ ਲਾਓ। ਤੋ ਲਗਾਉਣ ਦੇ ਬਾਅਦ ਇਹਨਾਂ ਨੂੰ ਬਾਰ-ਬਾਰ ਬੇਨਤੀ ਵੀ ਕੀਤੀ ਜਾਂਦੀ ਹੈ ਕਿ ਵੀ ਆਪਣੀ ਜਾਨ ਦੀ ਸੁਰੱਖਿਆ ਕਰੋ, ਦੂਜਿਆਂ ਦੀ ਵੀ ਸੁਰੱਖਿਆ ਕਰੋ। ਔਰ ਧੁੰਦ ਦਾ ਸਮਾਂ ਹੈਗਾ, ਗੱਡੀ ਨੂੰ ਲੋ ਸਪੀਡ ਲੋ ਸਪੀਡ ਤੇ ਰੱਖੋ, ਲੋ ਬੀਮ ਤੇ ਰੱਖੋ ਔਰ ਆਪਣੀ ਜਾਨ ਮਾਲ ਦੀ ਸੁਰੱਖਿਆ ਕਰੋ ਤੇ ਦੂਜਿਆਂ ਦੀ ਸੁਰੱਖਿਆ ਕਰੋ।
ਜਿਹੜੇ ਰਿਫਲੈਕਟਰ ਲਾਈਟ ਦੂਜੀਆਂ ਲਾ ਕੇ ਚੱਲਦੇ ਨੇ, ਮੇਨ ਤੇਜ਼ ਲਾਈਟਾਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਾਰਿਆਂ ਨੂੰ ਇਹ ਇਹ ਬੇਨਤੀ ਹੈ ਕਿ ਦੇਖੋ, ਤੁਸੀਂ ਰਿਫਲੈਕਟਰ ਲਾ ਕੇ ਚੱਲੋਗੇ, ਦੂਰ ਤੋਂ ਵਾਹਨ ਦੀ ਨਜ਼ਰ ਆ ਜਾਂਦਾ ਹੈ ਕਿ ਵੀ ਇਹ ਦੂਜਾ ਵਾਹਨ ਚੱਲ ਰਿਹਾ। ਨਹੀਂ ਤਾਂ ਧੁੰਦ ਇੰਨੀ ਹੁੰਦੀ ਹੈ, ਇੱਕ ਦੂਜੇ ਦਾ ਫਾਸਲਾ ਅ, ਪਤਾ ਹੀ ਨਹੀਂ ਲੱਗਦਾ, ਗੱਡੀ ਭਿੜ ਜਾਂਦੀ ਹੈ, ਫਿਰ ਜਾਨ ਮਾਲ ਦੇ ਅ, ਜਾਨ ਮਾਲ ਦੇ ਨੁਕਸਾਨ ਹੁੰਦਾ ਹੈ।
ਜਿਵੇਂ ਕਿ ਸਰ, ਕਈ ਲੋਕ ਜਿਹੜੇ ਹੈਗੇ ਜੀਟੀ ਰੋਡ ਤੇ ਨਜਾਇਜ਼ ਕਬਜ਼ੇ ਕਰੀ ਜਾਂਦੇ ਨੇ, ਜਿਹਦੇ ਕਾਰਨ ਕਈ ਹਾਦਸੇ ਵੀ ਹੁੰਦੇ ਨੇ, ਟ੍ਰੈਫਿਕ 'ਚ ਵੀ ਵਿਘਨ ਪੈਂਦਾ ਹੈ। ਇਹਨਾਂ ਲੋਕਾਂ ਨੂੰ ਕੀ ਕਹੋਗੇ?
ਇਹਨਾਂ ਨੂੰ ਇਹੀ ਹੈ ਕਿ ਸਾਰਿਆਂ ਨੂੰ ਚੇਤਾਵਨੀ ਦਿੰਦੇ ਕਿ ਵੀ ਦੇਖੋ ਵੀ ਆਪਣੇ ਵਹੀਕਲ ਜਿੱਥੇ ਵੀ ਪਾਰਕਿੰਗ ਕਰਨੀ ਹੈ, ਆਪਣੀ ਜਿੱਥੇ ਪਾਰਕਿੰਗ ਬਣੀ ਹੈ ਉੱਥੇ ਪਾਰਕਿੰਗ ਕਰਨ। ਦੇਖੋ, ਆਪਣੇ ਆਪ ਹੀ ਨੁਕਸਾਨ ਹੁੰਦਾ ਤੇ ਦੂਜੇ ਦਾ ਵੀ ਨੁਕਸਾਨ ਹੁੰਦਾ, ਤਾਂ ਆਪਣੀ ਜਾਨ ਦੀ ਸੁਰੱਖਿਆ ਕਰੋ, ਦੂਜਿਆਂ ਦੀ ਵੀ ਕਰੋ।
नमस्कार, Tej Report चौबीस में आप सभी देखिए तेजिंदर सिंह आर्टिस्ट विशेष कवरेज।